ਜਦੋਂ ਕਈ ਵਾਰ ਆਪਾਂ ਘਰਾਂ ਦੇ ਵਿੱਚ ਪਾਠ ਕਰਦੇ ਹਾਂ ਤੇ ਜਦੋਂ ਆਪਾਂ ਭੇਟਾ ਦੱਸਦੇ ਆ ਨਾ, ਤੇ ਕਈ ਵਾਰ ਇਨਸਾਨ ਦਾ ਮਨ ਜਿਹੜਾ ਨਾ ਏਦਾਂ, ਅੱਛਾ, ਇੰਨੀ ਜ਼ਿਆਦਾ ਭੇਟਾ ਹੈ। ਹਾਲਾਂਕਿ ਪਾਵਨ ਬਾਣੀ ਪੜ੍ਹਨ ਦਾ ਆਪਾਂ ਕੁਝ ਕੁ ਭੇਟਾ ਦੇ ਰਹੇ ਹਾਂ। ਤੇ ਅਸੀਂ ਕਦੀ ਜਦੋਂ ਕਈ ਵਾਰ ਵੱਡੇ ਵੱਡੇ ਗਾਇਕ ਸੱਦਣੇ ਹੋਣ, ਆਰਕੈਸਟਰਾ ਸੱਦਣੀ ਹੋਵੇ, ਡੀਜੇ ਵਾਲੇ ਸੱਦਣੇ ਹੋਣ, ਕਦੇ ਨਹੀਂ ਕਹਿੰਦੇ ਬੜੇ ਜ਼ਿਆਦਾ ਪੈਸੇ ਆ। 30-30 ਹਜ਼ਾਰ ਦਾ ਆਰਕੈਸਟਰਾ ਕਰ ਲੈਣਾ। ਹੁਣ ਆਰਕੈਸਟਰਾ ਵਾਲੇ ਨੇ ਕੀ ਕਰਨਾ? ਨੱਚ ਕੇ ਜਾਣਾ, ਗੰਦੇ ਗਾਣੇ ਸੁਣਾਉਣੇ, ਅਸ਼ਲੀਲ ਹਰਕਤਾਂ ਕਰਨੀਆਂ, ਤੇ ਉਹਨਾਂ ਨੂੰ ਲੋਕ 30-30 ਹਜ਼ਾਰ ਵੀ ਦੇ ਦਿੰਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਨੇ, ਰਤਨ ਲਾਲ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਤੋਲ। ਉਸ ਪਾਵਨ ਬਾਣੀ ਨੂੰ ਤੂੰ ਰਤਨਾਂ ਨਾਲ ਵੀ ਨਹੀਂ ਤੋਲ ਸਕਦਾ। ਪਰ ਇਨਸਾਨ ਫਿਰ ਵੀ ਕਹਿੰਦਾ, ਅੱਛਾ ਜੀ, ਇੰਨੀ ਜ਼ਿਆਦਾ ਭੇਟਾ। ਕਦੇ ਇਹ ਗੱਲ ਨਹੀਂ ਕਹਿੰਦਾ ਗਾਇਕ ਬੜੇ ਪੈਸੇ ਲੈਂਦੇ ਆ, ਕਦੇ ਇਹ ਗੱਲ ਨਹੀਂ ਕਹਿੰਦਾ ਵੀ ਡੀਜੇ ਵਾਲੇ ਬੜੇ ਪੈਸੇ ਲੈਂਦੇ ਆ। ਇਨਸਾਨ ਜਦੋਂ ਵੀ ਕਹਿੰਦਾ ਹੈ ਨਾ, ਜਿਹੜਾ ਬਾਣੀ